ਖਬਰ ਦੇਖ ਰਹੇ ਆ ਤੇ ਬਹੁਤ ਮਨ ਦੁਖਦਾ ਏ ਚਾਹੇ ਕੋਈ ਵੀ ਗੱਲ ਹੋਵੇ ਚਾਹੇ ਕਿਸ ਤਰੀਕੇ ਦਾ ਹੀ ਇਨਸਾਨ ਕਿਉਂ ਨਾ ਕੋਈ ਹੋਵੇ ਪਰ ਉਹਦੇ ਉੱਤੇ ਇਸ ਤਰੀਕੇ ਨਾਲ ਕਾਤਲਾਨਾ ਦਾ ਹਮਲਾ ਹੋਣਾ ਇਸ ਤਰੀਕੇ ਨਾਲ ਕਾਨੂੰਨ ਦੇ ਛਿੱਕੇ ਤੇ ਟੰਗੜਾ ਕਾਨੂੰਨ ਦਾ ਮਜ਼ਾਕ ਬਣ ਗਿਆ ਪੰਜਾਬ ਦੇ ਵਿੱਚ ਤੇ ਲੁਧਿਆਣੇ 'ਚ ਐਡਾ ਦਰਦਨਾਕ ਸੀਨ ਕੀ ਕੀ ਸਾਡੀ ਅਗਲੀ ਪੀੜ੍ਹੀ ਜੇਨਰੇਸ਼ਨ ਅੱਜ ਸਹਿਮ ਗਿਆ ਹੋਊਗਾ ਸਾਰਾ ਪੰਜਾਬ ਅੱਜ ਲੁਧਿਆਣਾ ਸਹਿਮਿਆਂ ਪਿਆ ਡਰਿਆ ਪਿਆ ਦੁਕਾਨਦਾਰ ਕਾਰੋਬਾਰੀ ਬੱਚੇ ਸਕੂਲ ਜਾਣੋਂ ਡਰਨੇ ਜੋ ਇਹ ਹਾਲਾਤ ਦੇਖੇ ਆ ਇਸ ਕਰਕੇ ਇਹ ਜੇ ਕਿਸ ਤਰੀਕੇ ਨਾਲ ਇਹ ਇਨਸੀਡੈਂਟਸ ਰੋਕੇ ਜਾਣ ਇਹਦੇ ਉੱਤੇ ਬੜਾ ਵਿਸਤਾਰ ਨਾਲ ਸਾਰਿਆਂ ਨੂੰ ਬਹਿ ਕੇ ਐਡਮਿਨਿਸਟ੍ਰੇਸ਼ਨ ਤਾਂ ਚਲੋ ਖਤਮ ਹੋਇਆ ਹੀ ਹੋਇਆ ਕਿਉਂਕਿ ਸਾਰਾ ਤੰਤਰ ਸਿਰਫ ਇਲੈਕਸ਼ਨ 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 ਆਮ ਆਦਮੀ ਦੇ ਕਿਵੇਂ ਮੈਂ ਸਮਝਦਾ ਉਹਨਾਂ ਦੇ ਹੁਕਮ ਵਜਾਉਣੇ ਆ ਉਸ ਤੋਂ ਸਿਵਾਏ ਕੋਈ ਧਿਆਨ ਨਹੀਂਗਾ ਅੱਜ ਇਹ ਲੁਧਿਆਣੇ ਬਹੁਤ ਮੰਦ ਭਾਗੀ ਗੱਲ ਹੋਈ ਆ ਕਾਨੂੰਨ ਨੋ ਦੀ ਕੋਈ ਚੀਜ਼ ਰਹਿ ਗਈ ਆ ਪੰਜਾਬ ਚ ਮੈਨੂੰ ਇੰਨਾ ਗੱਲ ਦੱਸੋ